ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ, ਨੀਲੇ ਦੇ ਸਾਹ ਸਵਾਰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਖਾਲਸਾ ਜੀ ਐਸਾ ਤੇਜ ਪ੍ਰਤਾਪ ਹੈ ਕਿ ਸਾਰੀ ਸ੍ਰਿਸ਼ਟੀ ਜਿਸ ਪਰਮੇਸ਼ਰ ਵਾਹਿਗੁਰੂ ਜੀ ਦੇ ਇੱਕ ਹੁਕਮ ਤੋਂ ਪੈਦਾ ਹੋਈ ਹੈ, ਇੱਕ ਹੁਕਮ ਵਿੱਚ ਚੱਲ ਰਹੀ ਹੈ ਤੇ ਖਾਲਸਾ ਜੀ ਹੁਕਮ ਵਿੱਚ ਹੀ ਨਾਸ਼ ਹੋ ਜਾਵੇਗੀ। ਐਸੇ ਪੂਰਨ ਸਮਰੱਥ ਸਤਿਗੁਰੂ, ਸ਼ਬਦਾ ਅਵਤਾਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਸਦਾ ਖਾਲਸਾ ਜੀ ਨਮਸਕਾਰ ਕਰੀਏ। ਅੰਮ੍ਰਿਤ ਵੇਲੇ ਤੋਂ ਮਹਾਰਾਜ ਜੀਆਂ ਦੇ ਦੀਵਾਨਾਂ ਵਿੱਚ ਜਾਇਆ ਕਰੀਏ, ਮਹਾਰਾਜ ਦੇ ਦਰਸ਼ਨ ਕਰਿਆ ਕਰੀਏ, ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਖਾਲਸਾ ਜੀ ਨਤਮਸਤਕ ਹੋਇਆ ਕਰੀਏ, ਕਿਉਂਕਿ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋਣ ਦਾ ਵੀ ਬਹੁਤ ਵੱਡਾ ਲਾਭ ਹੈ, ਬਹੁਤ ਵੱਡਾ ਫਲ ਖਾਲਸਾ ਜੀ ਪ੍ਰਾਪਤ ਹੁੰਦਾ ਹੈ। ਜਿਸ ਵੇਲੇ ਮਨੁੱਖ, ਕਿਉਂਕਿ ਆਪਣੇ ਕਰਮ ਦੀ ਖਾਲਸਾ ਜੀ ਬੰਦੇ ਨੂੰ ਕਿਸੇ ਪ੍ਰਕਾਰ ਵੀ ਪਛਾਣ ਨਹੀਂ, ਆਪਣੇ ਅਗਲੇ ਸਵਾਸੇ ਵਿੱਚ ਕੀ ਹੋ ਜਾਣਾ, ਬੰਦੇ ਨੇ ਮੂਧੇ ਮੂੰਹ ਡਿੱਗ ਪੈਣਾ, ਬੰਦੇ ਦੇ ਪ੍ਰਾਣ ਨਿਕਲ ਜਾਣੇ ਨੇ ਜਾਂ ਬੰਦੇ ਨਾਲ ਕੀ ਹੋ ਜਾਣਾ, ਬੰਦੇ ਨੂੰ ਕਿਸੇ ਪ੍ਰਕਾਰ ਕੁਛ ਵੀ ਪਤਾ ਨਹੀਂ। ਜਿਹੜਾ ਹੰਕਾਰ ਵਿੱਚ ਭਿੱਜਿਆ ਹੋਇਆ ਮਨੁੱਖ ਹੁੰਦਾ ਹੈ ਜਾਂ ਖਾਲਸਾ ਜੀ ਹਉਮੈ ਵਿੱਚ ਗਰਸੇ ਹੋਏ ਆਪਾਂ ਜਿਹੜੇ ਸਾਰੇ ਹੀ ਹਾਂ, ਸਾਨੂੰ ਆਪੋ ਆਪਣੇ ਅਗਲੇ ਸਵਾਸੇ ਦਾ ਨਹੀਂ ਪਤਾ, ਪਰ ਸਾਡੇ ਅਗਲਿਆਂ ਸਵਾਸਿਆਂ ਦਾ, ਅਗਲੇ ਆਉਣ ਵਾਲੇ ਸਮੇਂ ਦਾ ਸਾਰਾ ਕੁਝ ਮਹਾਰਾਜ ਜੀਆਂ ਨੂੰ ਪਤਾ ਹੈ। ਜਦੋਂ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ ਜਾਈਏ ਨਾ, ਉੱਥੇ ਇਹੀ ਅਰਦਾਸ ਕਰੀਏ ਕਿ ਮਹਾਰਾਜ ਜੀ, ਨਾ ਪਿੱਛੇ ਦਾ ਪਤਾ ਸੀ ਜੋ ਕੁਛ ਕਰਕੇ ਆਏ ਹਾਂ, ਨਾ ਮਹਾਰਾਜ ਜੋ ਚੱਲ ਰਿਹਾ ਉਹਦਾ ਕੁਛ ਪਤਾ ਹੈ, ਤੇ ਨਾ ਮਹਾਰਾਜ ਜੀ ਅੱਗੇ ਆਉਣ ਵਾਲੇ ਸਮੇਂ ਦਾ ਕੁਛ ਪਤਾ ਹੈ। ਸੱਚੇ ਪਾਤਸ਼ਾਹ, ਮੈਂ ਆਪ ਜੀ ਦੀ ਸ਼ਰਨ ਆਇਆ ਹਾਂ, ਕਿਰਪਾ ਕਰੋ, ਸ਼ਰਨ ਆਏ ਦੀ ਲਾਜ ਰੱਖੋ। ਤੁਹਾਡਾ ਬਿਰਦ ਹੈ ਮਹਾਰਾਜ, ਤੁਸੀਂ ਸ਼ਰਨ ਪਏ ਦੀ ਲਾਜ ਰੱਖਦੇ ਹੋ। ਮਹਾਰਾਜ ਕਿਰਪਾ ਕਰੋ, ਮੈਂ ਆਪ ਜੀ ਦੀ ਸ਼ਰਨ ਹਾਂ, ਤੁਸੀਂ ਮਿਹਰਾਂ ਵਰਤਾ ਦਿਓ, ਮੇਰੇ ਔਗਣ ਕੱਟ ਦਿਓ, ਪਿਛਲੇ ਕੀਤੇ ਕਰਮ ਕੱਟ ਦਿਓ, ਪਿਛਲੇ ਕੀਤੇ ਪਾਪ ਮੇਟ ਦਿਓ। ਮਹਾਰਾਜ ਅੱਗੇ ਤੋਂ ਆਪਣੇ ਚਰਨਾਂ ਨਾਲ ਜੋੜ ਲਓ। ਇਹ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਹੀ ਕਰਨਾ ਹੈ। ਮਹਾਰਾਜ ਮੇਰੀ ਜਿਹੜੀ ਜ਼ਿੰਦਗੀ ਦੀ ਵਾਂਗ ਡੋਰ ਹੈ ਜਾਂ ਜ਼ਿੰਦਗੀ ਦੇ ਜਿਹੜੇ ਫੈਸਲੇ ਹਨ, ਮਹਾਰਾਜ ਇਹ ਸਭ ਕੁਝ ਤੁਸੀਂ ਹੀ ਕਰਨਾ ਹੈ। ਅੱਜ ਤੋਂ ਬਾਅਦ ਮਹਾਰਾਜ ਜੋ ਤੁਸੀਂ ਜ਼ਿੰਦਗੀ ਵਿੱਚ ਕਰੋ ਉਹੀ ਮੈਨੂੰ ਮਨਜ਼ੂਰ ਹੈ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਇਸੇ ਅੰਦਰ ਇਸੇ ਸ਼ੁਕਰਾਨੇ ਅੰਦਰ ਆਪ ਜੀ ਨੂੰ ਨਮਸਕਾਰ ਕਰਦਾ ਹਾਂ। ਜਿਹੜਾ ਮਨੁੱਖ ਖਾਲਸਾ ਜੀ ਇਹੋ ਜਿਹੀ ਭਾਵਨਾ ਰੱਖ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਣੀ ਜਾਂਦਾ ਹੈ ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਦਾ ਬਿਰਦ ਹੈ, ਉਹ ਖਾਲਸਾ ਜੀ ਸ਼ਰਨ ਆਇਆਂ ਦੀ ਲਾਜ ਰੱਖਦਾ ਹੈ। ਐਵੇਂ ਕਦੇ ਨਹੀਂ ਹੋ ਸਕਦਾ ਕਿ ਮਨੁੱਖ ਨੇ ਅਰਦਾਸ ਕੀਤੀ ਹੋਵੇ ਤੇ ਮਹਾਰਾਜ ਸਰਵਣ ਨਾ ਕਰਨ, ਮਹਾਰਾਜ ਸੱਚੇ ਪਾਤਸ਼ਾਹ ਉਸ ਅਰਦਾਸ ਨੂੰ ਪੂਰੀਆਂ ਨਾ ਕਰਨ। ਪਰ ਖਾਲਸਾ ਜੀ ਅਸੀਂ ਹਉਮੈ ਵਿੱਚ ਆ ਕੇ ਅਰਦਾਸਾਂ ਕਰਦੇ ਹਾਂ, ਸ਼ਰਧਾ ਤੋਂ ਹੀਣ ਹੋ ਕੇ ਅਰਦਾਸਾਂ ਕਰਦੇ ਹਾਂ, ਇਸ ਕਰਕੇ ਕਈ ਵਾਰ ਉਹ ਲੰਬਾ ਲੰਬਾ ਸਮਾਂ ਵੀ ਪੂਰੀਆਂ ਨਹੀਂ ਹੁੰਦੀਆਂ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਨਿਤ ਅਰਦਾਸ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਅੱਗੇ। ਜਦੋਂ ਵੀ ਖਾਲਸਾ ਜੀ ਸਮਾਂ ਮਿਲੇ, ਜਿਸ ਵੇਲੇ ਵੀ ਕੋਈ ਧਿਆਨ ਇੱਧਰ ਨੂੰ ਹੋਵੇ ਤੇ ਮਹਾਰਾਜ ਜੀਆਂ ਨੂੰ ਅਦਬ ਸਤਿਕਾਰ ਨਾਲ ਨਮਸਕਾਰ ਕਰ ਦਿਓ, ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰ ਦਿਓ, ਜਿਹੜੀ ਬੇਨਤੀ ਹੈ ਬਹੁਤ ਛੇਤੀ ਪ੍ਰਵਾਨ ਹੁੰਦੀ। ਇੱਕ ਹੁੰਦੀ ਸੁਤੇ ਸਿੱਧ ਅਰਦਾਸ ਹੋ ਜਾਣੀ, ਇੱਕ ਖਾਲਸਾ ਜੀ ਆਪਾਂ ਤੱਕ ਕੇ ਕਰਦੇ ਹਾਂ, ਜਿਵੇਂ ਆਪਾਂ ਸੋਚਦੇ ਹਾਂ ਅੱਜ ਮੈਂ ਗੁਰੂ ਘਰ ਜਾਵਾਂਗਾ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਾਂਗਾ, ਇਹ ਆਪਾਂ ਤੱਕ ਲਿਆ ਤੇ ਜਿਸ ਵੇਲੇ ਖਾਲਸਾ ਜੀ ਸਬੱਬ ਬਣਨਾ, ਕਈ ਵਾਰ ਗੁਰੂ ਘਰ ਵੀ ਨਹੀਂ ਜਾ ਹੁੰਦਾ, ਮਹਾਰਾਜ ਦੇ ਦਰਸ਼ਨ ਵੀ ਨਹੀਂ ਕਰ ਹੁੰਦੇ, ਤੇ ਕਈ ਵਾਰ ਖਾਲਸਾ ਜੀ ਉੱਥੇ ਜਾਈਦਾ ਤੇ ਮਨ ਵਿੱਚ ਉਹੋ ਜਿਹੀ ਸ਼ਰਧਾ ਨਹੀਂ ਉਪਜਦੀ। ਸੋ ਜਿਸ ਵੇਲੇ ਵੀ ਸਮਾਂ ਮਿਲ ਜਾਵੇ, ਜਿਸ ਵੇਲੇ ਵੀ ਚੇਤਾ ਆ ਜਾਵੇ, ਉਸੇ ਵੇਲੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਸ਼ਬਦਾ ਅਵਤਾਰ ਸਤਿਗੁਰੂ ਜੀਆਂ ਨੂੰ ਖਾਲਸਾ ਜੀ ਉੱਥੇ ਹੀ ਅਰਦਾਸ ਕਰਦੇ ਹੋ, ਬੜੀ ਕਿਰਪਾ ਵਰਤਦੀ, ਬੜੀ ਮਿਹਰ ਵਰਤਦੀ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੁੰਦੇ ਨੇ। ਸੋ ਸਤਿਗੁਰ ਵਰਗਾ ਖਾਲਸਾ ਜੀ ਹੋਰ ਕੋਈ ਦਾਤਾ ਨਹੀਂ, ਸਤਿਗੁਰ ਵਰਗਾ ਹੋਰ ਕੋਈ ਦਿਆਲੂ ਕਿਰਪਾਲੂ ਅਕਾਲ ਪੁਰਖ ਜੀ ਦਾ ਰੂਪ ਨਹੀਂ। ਸਾਰਾ ਸੰਸਾਰ ਦੇ ਕੇ ਜਤਾਉਂਦਾ ਹੈ, ਪਰ ਵਾਹਿਗੁਰੂ ਮਹਾਰਾਜ ਗੁਰੂ ਸਾਹਿਬਾਨ ਕਦੇ ਵੀ ਖਾਲਸਾ ਜੀ ਦਾਤ ਦੇ ਕੇ ਬਾਅਦ ਚੋਂ ਸੁਣਾਉਂਦੇ ਨਹੀਂ, ਵਾਪਸ ਨਹੀਂ ਲੈਂਦੇ। ਕਈ ਕਹਿ ਦਿੰਦੇ ਸਾਨੂੰ ਬੜਾ ਬੜਾ ਸਮਾਂ ਹੋ ਗਿਆ ਜੀ ਸੇਵਾ ਕਰਦਿਆਂ ਨੂੰ, ਅਸੀਂ ਤਾਂ ਬਹੁਤ ਕੁਛ ਕੀਤਾ ਜੀ, ਬਹੁਤ ਕੁਛ ਕਰਕੇ ਵੇਖ ਲਿਆ, ਸਾਡੀ ਰੱਬ ਸੁਣਦਾ ਨਹੀਂ। ਰੱਬ ਤੇ ਸਭ ਦੇ ਅੰਦਰ ਬੈਠਾ ਤੁਹਾਡੀਆਂ ਅੰਦਰ ਦੀਆਂ ਕਰਤੂਤਾਂ ਵੀ ਸੁਣਦਾ ਹੈ, ਬਾਹਰ ਦੀਆਂ ਕਰਤੂਤਾਂ ਨੂੰ ਵੀ ਸੁਣਦਾ ਹੈ, ਅੰਦਰ ਜੋ ਚੱਲ ਰਿਹਾ ਉਹ ਵੀ ਵੇਖਦਾ ਹੈ, ਬਾਹਰ ਜੋ ਕਰਦੇ ਹਾਂ ਉਹ ਵੀ ਵੇਖਦਾ ਹੈ। ਵਾਹਿਗੁਰੂ ਸਾਡੇ ਤੋਂ ਦੂਰ ਨਹੀਂ ਹੈ। ਪਰ ਖਾਲਸਾ ਜੀ ਜਿਹੜਾ ਮਨੁੱਖ ਕਰ ਕਰਾ ਕੇ ਜਿਤਾ ਦੇਵੇ, ਉਹਦੀ ਕੀਤੀ ਹੋਈ ਕਮਾਈ ਜਿਹੜੀ ਹੈ, ਸੇਵਾ ਜਿਹੜੀ ਹੈ, ਅਜਾਈਂ ਚਲੇ ਜਾਂਦੀ ਹੈ। ਸੇਵਾ ਗੁਰੂ ਘਰ ਜੇ ਕਰਨੀ ਹੈ ਨਾ, ਸਭ ਤੋਂ ਵੱਡਾ ਨੁਕਤਾ ਇੱਕ ਦੱਸ ਦੇਵਾਂ, ਜੇ ਤੁਸੀਂ ਚਾਹੁੰਦੇ ਹੋ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਅਸੀਂ ਜਾਂਦੇ ਹਾਂ, ਸਾਡੀਆਂ ਸਾਰੀਆਂ ਅਰਦਾਸਾਂ ਪੂਰੀਆਂ ਹੋਣ, ਇੱਥੇ ਇੱਕ ਪ੍ਰਸ਼ਨ ਹੀ ਬਣ ਜਾਂਦਾ ਹੈ ਕਿ ਕੀ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਹੁਣ ਜਿਹੜੇ ਖਾਲਸਾ ਜੀ ਰੋਂਦੇ ਨੇ, ਕਈ ਦਾਸ ਨਾਲ ਗੱਲਾਂ ਕਰਦੇ ਉਹ ਕਹਿੰਦੇ ਸਾਨੂੰ 2-2 ਸਾਲ ਹੋ ਗਏ ਜੀ ਚੁਪਹਿਰੇ ਕੱਟਦਿਆਂ, ਬਾਣੀ ਪੜ੍ਹਦਿਆਂ, ਸਾਡੇ ਘਰ ਕੋਈ ਸੁਧਾਰ ਨਹੀਂ ਹੋਇਆ।
ਖਾਲਸਾ ਜੀ, ਸਾਨੂੰ ਤੇ ਆਪਣੀਆਂ ਅੱਖਾਂ ਨਾਲ ਆਪਣੇ ਕਮਰੇ ਦੀ ਕੰਧ ਤੋਂ ਪਾਰ ਨਹੀਂ ਨਜ਼ਰ ਆਉਂਦਾ, ਪਰ ਵਾਹਿਗੁਰੂ ਅਕਾਲ ਪੁਰਖ ਤੇ ਸਾਡੇ ਅਗਲੇ ਪਿਛਲੇ ਸਾਰੇ ਲੇਖਾਂ ਨੂੰ ਜਾਣਦਾ ਹੈ। ਇੱਦਾਂ ਕਦੇ ਨਹੀਂ ਹੋ ਸਕਦਾ ਕਿ ਜੇ ਮਹਾਰਾਜ ਦੇ ਦਰ ਗਏ ਹੋਈਏ, ਉੱਥੇ ਸੰਗਤ ਰੂਪ ਵਿੱਚ ਬੈਠੇ ਹੋਈਏ, ਪਾਠ ਕੀਤਾ ਹੋਵੇ ਜਾਂ ਸੇਵਾ ਕੀਤੀ ਹੋਵੇ ਤੇ ਕੋਈ ਕਰਮ ਨਾ ਕੱਟਿਆ ਜਾਵੇ, ਐਵੇਂ ਨਹੀਂ ਹੁੰਦਾ ਖਾਲਸਾ ਜੀ। ਮਹਾਰਾਜ ਦੀ ਸ਼ਰਨ ਵਿੱਚ ਜਾਣ ਦਾ ਹੀ ਵੱਡਾ ਫਲ ਹੈ, ਪਰ ਸਾਨੂੰ ਨਹੀਂ ਪਤਾ ਸਾਡੇ ਕਿੰਨੇ ਕੁ ਮਾੜੇ ਕਰਮ ਸਾਡੀ ਝੋਲੀ ਵਿੱਚ ਹਨ, ਕਿੱਡੀ ਕੁ ਵੱਡੀ ਪੰਡ ਹੈ ਪਾਪਾਂ ਦੀ ਜਿਹੜੀ ਅਸੀਂ ਸਿਰ ਤੇ ਚੁੱਕੀ ਫਿਰਦੇ ਹਾਂ, ਉਹ ਵਾਹਿਗੁਰੂ ਜਾਣਦਾ। ਤੇ ਖਾਲਸਾ ਜੀ, ਉਹ ਪੰਡ ਵਿੱਚੋਂ ਕਿਹੜੇ ਕਿਹੜੇ ਪਾਪ ਜਿਹੜੇ ਪਹਿਲਾਂ ਮਹਾਰਾਜ ਕੱਟਦੇ, ਉਹਦੇ ਬਾਰੇ ਸਾਨੂੰ ਨਹੀਂ ਪਤਾ ਲੱਗਦਾ ਤੇ ਅਸੀਂ ਸੁਤੇ ਸਿੱਧ ਕਹਿ ਦਿੰਦੇ ਅਸੀਂ ਤੇ ਬੜੇ ਚਿਰ ਦੇ ਜਾਂਦੇ ਜੀ, ਸਾਨੂੰ ਕੱਖ ਨਹੀਂ ਮਿਲਿਆ। ਇੱਦਾਂ ਕਦੇ ਨਹੀਂ ਹੁੰਦਾ ਖਾਲਸਾ ਜੀ। ਵਾਹਿਗੁਰੂ ਸਾਡੇ ਕੱਲੇ ਕੱਲੇ ਪਾਪ ਨੂੰ ਮੇਟ ਕੇ, ਸਾਡੇ ਮਨ ਨੂੰ ਨਿਰਮਲ ਕਰਕੇ, ਸਾਡੇ ਹਿਰਦੇ ਵਿੱਚ ਸ਼ਰਧਾ ਪਾ ਕੇ ਫਿਰ ਆਪਣੇ ਨਾਲ ਜੋੜਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਕਤੀ ਨੂੰ ਕੋਈ ਜਾਣ ਨਹੀਂ ਸਕਦਾ। ਮਹਾਰਾਜ ਕਿਵੇਂ ਵਿਚਰਦੇ, ਮਹਾਰਾਜ ਸਾਡੇ ਕਰਮਾਂ ਨੂੰ ਕਿਵੇਂ ਕੱਟਦੇ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹੜੀ ਖੇਡ ਵਰਤਾਉਣੀ ਹੈ, ਮਹਾਰਾਜ ਜਾਣਦੇ। ਸਾਡਾ ਕੰਮ ਹੈ ਖਾਲਸਾ ਜੀ ਸਿਰਫ ਅਰਦਾਸ ਕਰਨੀ। ਗੁਰੂ ਤੇ ਰੋਹਬ ਪਾਉਣਾ ਸਾਡਾ ਕੰਮ ਨਹੀਂ ਹੈ, ਗੁਰੂ ਨੂੰ ਲਾਂਭਾ ਦੇਣਾ ਵੀ ਸਾਡਾ ਕੰਮ ਨਹੀਂ ਹੈ। ਹੁਣ ਮੰਨ ਲਓ ਖਾਲਸਾ ਜੀ, ਕੋਈ ਵੱਡਾ ਮੰਤਰੀ ਹੋਵੇ, ਕੋਈ ਮੰਤਰੀ ਆ ਜਾਵੇ, ਤੁਹਾਡੇ ਨਗਰ ਆ ਜਾਵੇ, ਤੁਹਾਡੇ ਘਰ ਆ ਜਾਵੇ, ਖਾਲਸਾ ਜੀ ਉਹ ਘਰ ਵਾਲੇ ਬੰਦੇ ਦੀ ਨਹੀਂ ਸੁਣਦਾ, ਸਾਰੀ ਦੁਨੀਆ ਉਹ ਮੰਤਰੀ ਦੀ ਸੁਣਦੀ ਹੈ। ਤੇ ਕਿਸੇ ਵਿੱਚ ਏਡੀ ਜੁਰਤ ਨਹੀਂ ਹੁੰਦੀ ਉਹ ਮੰਤਰੀ ਨੂੰ ਕੋਈ ਸਵਾਲ ਕਰ ਦੇਵੇ। ਕੋਈ ਨਹੀਂ ਕਰਦਾ ਖਾਲਸਾ ਜੀ, ਕਿਉਂਕਿ ਉਹਨੂੰ ਪਤਾ ਮੈਂ ਸਵਾਲ ਕਰਾਂਗਾ ਤੇ ਮੇਰੀ ਬੇਇੱਜ਼ਤੀ ਹੋਵੇਗੀ, ਵੀ ਇਹ ਵੱਡਾ ਬੰਦਾ ਹੈ, ਇਹਦੇ ਸਾਹਮਣੇ ਮੈਂ ਕੀ ਸਵਾਲ ਕਰਾਂ। ਖਾਲਸਾ ਜੀ, ਉਹ ਚੁੱਪ ਚਪੀਤੇ ਉਹਦੀਆਂ ਗਲਤ ਗੱਲਾਂ ਨੂੰ ਵੀ ਹਾਂ ਹਾਂ ਕਰੀ ਜਾਂਦੇ। ਸੋ ਇਹ ਤੇ ਦਾਤਾ ਹੈ, ਉਹ ਤੇ ਮੰਤਰੀ ਖਾਲਸਾ ਜੀ ਚੰਮ ਦਾ ਹੀ ਬਣਿਆ ਹੋਇਆ ਨਾ, ਮਿੱਟੀ ਦਾ ਹੀ, ਪਰ ਉਹ ਦਾਤਾ ਹੈ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਕਰੋੜਾਂ ਖੰਡਾਂ ਬ੍ਰਹਮੰਡਾਂ ਦਾ ਉਹ ਮਾਲਕ ਹੈ। ਖਾਲਸਾ ਜੀ, ਉਹਦੇ ਵਰਗੀ ਸ਼ਕਤੀ ਹੋਰ ਕੋਈ ਨਹੀਂ। ਤੇ ਫਿਰ ਉਹਦੇ ਘਰ ਜਾ ਕੇ 4 ਦਿਨ ਸੇਵਾ ਕਰਕੇ ਅਸੀਂ ਕਿਹੜੇ ਮੂੰਹ ਨਾਲ ਕਹਿ ਸਕਦੇ ਹਾਂ ਕਿ ਤੇਰੇ ਘਰ ਸੇਵਾ ਕੀਤੀ ਹੈ, ਪਾਠ ਕੀਤਾ ਹੈ, ਬੰਦਗੀ ਪੜ੍ਹੀ ਕੀਤੀ ਹੈ, ਜਾਂ ਮਹਾਰਾਜ ਚੁਪਹਿਰੇ ਕੱਟੇ ਨੇ, ਜਾਂ ਆਹ ਕੀਤਾ ਜਾਂ ਉਹ ਕੀਤਾ। ਜਿਹੜਾ ਬੰਦਾ ਸੁਣਨ ਸੁਣਾਉਣ ਤੇ ਆ ਜਾਂਦਾ ਖਾਲਸਾ ਜੀ, ਉਹ ਕੀਤੀ ਹੋਈ ਪਿੱਛੇ ਸਾਲ, 1.5 ਸਾਲ, 2 ਸਾਲ ਦੀ ਕੀਤੀ ਹੋਈ ਘਾਲਣਾ ਨੂੰ ਗਵਾ ਲੈਂਦਾ। ਸੋ ਇੱਥੇ ਇੱਕ ਚੀਜ਼ ਹਮੇਸ਼ਾ ਚੇਤੇ ਰੱਖੋ, ਜੇ ਮਹਾਰਾਜ ਦੇ ਘਰੋਂ ਕੋਈ ਚੀਜ਼ ਲੈਣੀ ਹੈ ਤੇ ਚੁੱਪ ਚਪੀਤੇ ਮਹਾਰਾਜ ਦੇ ਘਰ ਤੁਰੇ ਜਾਵੋ, ਉਹ ਹੌਲੀ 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 ਤੁਹਾਡੇ ਸਾਰੇ ਕਰਮਾਂ ਨੂੰ ਕੱਟ ਕੇ ਤੇ ਤੁਹਾਡੇ ਦੁੱਖਾਂ ਨੂੰ ਮੇਟ ਦੇਵੇਗਾ। ਸੋ ਇਸ ਕਰਕੇ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ, ਮਹਾਰਾਜ ਸੱਚੇ ਪਾਤਸ਼ਾਹ ਨਾਲ ਜੁੜੀਏ, ਮਹਾਰਾਜ ਦੀ ਬਾਣੀ ਪੜ੍ਹੀਏ। ਸਾਨੂੰ ਮਹਾਰਾਜ ਦੀ ਲੋੜ ਹੈ, ਮਹਾਰਾਜ ਨੂੰ ਸਾਡੀ ਕਿਸੇ ਪ੍ਰਕਾਰ ਕਿਸੇ ਪਾਸਿਓਂ ਲੋੜ ਨਹੀਂ, ਕਿਉਂਕਿ ਖਾਲਸਾ ਜੀ ਸੰਸਾਰ ਵਿੱਚ ਅਸੀਂ ਗਵਾਚੇ ਹਾਂ, ਰੱਬ ਨਹੀਂ ਗਵਾਚਾ।
ਲੋਕੀ ਕਹਿ ਦਿੰਦੇ ਆ ਨਾ ਕਿ ਰੱਬ ਨੂੰ ਲੱਭਣਾ ਬੜਾ ਔਖਾ, ਰੱਬ ਕਿਹੜਾ ਕਿਸੇ ਨੇ ਵੇਖਿਆ। ਤੇ ਖਾਲਸਾ ਜੀ, ਰੱਬ ਨਹੀਂ ਜੇ ਗਵਾਚਾ, ਗਵਾਚਾ ਹੈ ਬੰਦਾ, ਮਨੁੱਖ ਗਵਾਚਾ ਹੋਇਆ ਹੈ, ਜੀਵ ਗਵਾਚਾ ਹੋਇਆ ਹੈ ਸੰਸਾਰ ਵਿੱਚ, ਮਾਇਆ ਵਿੱਚ ਆ ਕੇ। ਪਰਮੇਸ਼ਰ ਤੇ ਹਾਜ਼ਰ ਨਾਜ਼ਰ ਸਦਾ ਵਰਤ ਰਿਹਾ। ਕਲਾ ਵੇਖੋ ਹਾਂ ਜੇ ਪਰਮੇਸ਼ਰ ਦੀ ਵੇਖਣੀ ਹੈ, ਕਿੱਡੇ ਕਿੱਡੇ ਵੱਡੇ ਵੱਡੇ ਸਮੁੰਦਰ ਹਨ, ਮਹਾਂਸਾਗਰ ਹਨ ਖਾਲਸਾ ਜੀ, ਉਹ ਧਰਤੀ ਨੂੰ ਡੋਬ ਨਹੀਂ ਰਹੇ, ਪਰਮੇਸ਼ਰ ਦੀ ਕਲਾ ਵਰਤ ਰਹੀ ਹੈ ਹਾਜ਼ਰ ਨਾਜ਼ਰ। ਮਹਾਰਾਜ ਸੱਚੇ ਪਾਤਸ਼ਾਹ ਨੇ ਬਿਨਾਂ ਥੰਮਾਂ ਤੋਂ ਆਕਾਸ਼ ਖਾਲਸਾ ਜੀ ਖੜਾ ਕੀਤਾ ਹੈ, ਉਹ ਕਿਸੇ ਦੇ ਉੱਤੇ ਡਿੱਗ ਨਹੀਂ ਰਿਹਾ, ਕਲਾ ਵਰਤ ਰਹੀ ਹੈ ਲਗਾਤਾਰ ਪਰਮੇਸ਼ਰ ਦੀ। ਏਡੇ ਏਡੇ ਵੱਡੇ ਗ੍ਰਹਿ ਨੇ ਖਾਲਸਾ ਜੀ, ਸੂਰਜ ਵਰਗੇ, ਚੰਦਰਮਾ ਵਰਗੇ, ਇਹ ਇੱਕ ਦੂਜੇ 'ਚ ਵੱਜ ਕਿਉਂ ਨਹੀਂ ਰਹੇ? ਇਹ ਪਰਮੇਸ਼ਰ ਦੀ ਕਲਾ ਵਰਤ ਰਹੀ ਹੈ। ਫਿਰ ਤੁਹਾਡੇ ਅੰਦਰ ਵਾਜਾ ਵੱਜ ਰਿਹਾ ਸਵਾਸਾਂ ਦਾ, 24 ਘੰਟੇ ਚੱਲ ਰਹੇ, ਸੁੱਤਿਆਂ ਵੀ ਚੱਲ ਰਹੇ, ਜਾਗਦਿਆਂ ਵੀ ਚੱਲ ਰਹੇ, ਇਹ ਕੌਣ ਚਲਾ ਰਿਹਾ? ਤੁਹਾਡੇ ਅੰਦਰ ਜਿਹੜੀ ਸੁਰਤੀ ਬਿਰਤੀ ਭੱਜੀ ਫਿਰਦੀ, ਅੱਖਾਂ ਦੇਖ ਰਹੀਆਂ, ਕੰਨ ਸੁਣ ਰਹੇ, ਨੱਕ ਸੁੰਘ ਰਿਹਾ, ਮੂੰਹ ਖਾ ਰਿਹਾ, ਸੋ ਇਹ ਹੱਥ ਚੱਲ ਰਹੇ, ਪੈਰ ਕੰਮ ਕਰ ਰਹੇ। ਸੋ ਇਸੇ ਪ੍ਰਕਾਰ ਇਹ ਸਾਰਾ ਕੁਝ ਹੈ ਜੋ ਇਹ ਵਾਹਿਗੁਰੂ ਜੀ ਦੀ ਸ਼ਕਤੀ ਹਾਜ਼ਰ ਨਾਜ਼ਰ ਹੈ, ਤਾਂ ਹੀ ਉਹ ਚੱਲ ਰਿਹਾ। ਹੁਣ ਇੱਥੇ ਪੁੱਛਿਆ ਜਾਵੇ, ਬੰਦਿਆ ਤੂੰ ਕਿੱਥੇ ਐ? ਗਵਾਚਾ ਤੇ ਖਾਲਸਾ ਜੀ ਅਸਲ ਵਿੱਚ ਬੰਦਾ ਹੈ, ਰੱਬ ਨਹੀਂ ਗਵਾਚਾ। ਰੱਬ ਤੇ ਹਾਜ਼ਰ ਨਾਜ਼ਰ ਵਾਹਿਗੁਰੂ ਪਰਮੇਸ਼ਰ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਇਸ ਸ੍ਰਿਸ਼ਟੀ ਦੇ ਉੱਤੇ ਪਹਿਰਾ ਦੇ ਰਿਹਾ। ਸੋ ਗਵਾਚਾ ਹੋਇਆ ਮਨੁੱਖ ਹੈ। ਤੇ ਖਾਲਸਾ ਜੀ, ਗਵਾਚਾ ਹੋਇਆ ਬੰਦਾ ਕਵੇ ਵੀ ਮੈਨੂੰ ਰੱਬ ਨਹੀਂ ਲੱਭਦਾ, ਆਪ ਖੁਦ ਗਵਾਚਾ ਹੋਵੇ, ਸਾਹਮਣੇ ਪਈ ਹੋਈ ਚੀਜ਼ ਨੂੰ ਕਹੀ ਜਾਵੇ ਉਹ ਗਵਾਚੀ ਹੈ, ਫਿਰ ਉਹ ਮੂਰਖ ਖਵਾਇਆ ਜਾਂਦਾ। ਸੋ ਮਹਾਰਾਜ ਕੋਲੋਂ ਜੇ ਕੁਛ ਲੈਣਾ ਹੈ ਤੇ ਭਾਈ ਅਦਬ ਨਾਲ, ਸਤਿਕਾਰ ਨਾਲ, ਭੈ ਨਾਲ, ਭਾਵਨਾ ਨਾਲ, ਪ੍ਰੇਮ ਨਾਲ ਪ੍ਰਾਪਤ ਹੁੰਦਾ ਹੈ, ਨਾ ਕਿ ਮਹਾਰਾਜ ਜੀਆਂ ਨੂੰ ਤਾਨੇ ਦੇ ਕੇ, ਮਿਹਣੇ ਦੇ ਕੇ, ਮਾੜਾ ਬੋਲ ਕੇ। ਉਹਦੇ ਨਾਲ ਕੀਤੀ ਹੋਈ ਆਪਣੀ ਕਮਾਈ ਅਜਾਈਂ ਚਲੇ ਜਾਂਦੀ ਹੈ। ਕਈ ਖਾਲਸਾ ਜੀ ਬਹੁਤ ਹੱਸ ਕੇ ਕਹਿੰਦੇ, ਅਸੀਂ ਤਾਂ ਬੜਾ ਬਾਬਾ ਦੀਪ ਸਿੰਘ ਦੇ ਦਰ ਤੇ ਗਏ ਹਾਂ, ਸਾਨੂੰ ਤਾਂ ਲੱਭਾ ਕੱਖ ਨਹੀਂ, ਉੱਥੇ ਸਾਨੂੰ ਤੇ ਮਿਲਿਆ ਕੱਖ ਨਹੀਂ। ਹੁਣ ਵੇਖੋ ਖਾਲਸਾ ਜੀ, ਉਹ ਤੇ ਕਰਿਆਨੇ ਦੀ ਦੁਕਾਨ ਤੇ ਉਹ ਹੈ ਨਹੀਂ ਵੀ ਬਾਕੀਆਂ ਨੂੰ ਉੱਥੋਂ ਸੌਦਾ ਮਿਲ ਗਿਆ ਤੇ ਤੁਹਾਨੂੰ ਨਹੀਂ ਮਿਲਿਆ। ਉੱਥੇ ਤੇ ਭਾਈ ਜਿਹਦੇ ਕੋਲੇ ਜਿੰਨੀ ਜੇਬ 'ਚ ਪੈਸੇ ਨੇ ਉੱਦਾਂ ਦੀਆਂ ਚੀਜ਼ਾਂ ਪ੍ਰਾਪਤ ਹੋਣਗੀਆਂ। ਪੈਸਾ ਮਤਲਬ ਸ਼ਰਧਾ, ਭਾਵਨਾ। ਜਿਸ ਮਨੁੱਖ ਦੀ ਜੇਬ ਵਿੱਚ ਸ਼ਰਧਾ ਹੈ, ਭਾਵਨਾ ਹੈ ਖਾਲਸਾ ਜੀ, ਉਹਨੂੰ ਉੱਦਾਂ ਦੀ ਵਸਤੂ ਉੱਥੋਂ ਪ੍ਰਾਪਤ ਹੋ ਜਾਂਦੀ। ਕੋਈ ਲਪਾ ਲੱਪ ਖਾਲਸਾ ਜੀ ਭਾਵਨਾ ਨਾਲ ਭਰਿਆ ਜਾਂਦਾ ਹੈ, ਮਹਾਰਾਜ ਦੇ ਦਰ ਤੇ ਪਹੁੰਚਦਾ ਹੈ, ਪਹੁੰਚਦਿਆਂ ਸਾਰ ਹੀ ਬਾਬਾ ਦੀਪ ਸਿੰਘ ਸਾਹਿਬ ਦੀ ਕਲਾ ਵਰਤ ਜਾਂਦੀ। 10-10 20-20 ਸਾਲ ਪੁਰਾਣੇ ਕੰਮ ਖੜੇ ਹੋਏ ਤੁਰ ਪੈਂਦੇ, ਤੇ ਕਈ ਖਾਲਸਾ ਜੀ 2-2 ਸਾਲ। ਹੁਣ ਮੈਂ ਇੱਕ ਤੁਹਾਨੂੰ ਹੱਡ ਬੀਤੀ ਦਾਸ ਆਪਣੀ ਵੀ ਸੁਣਾਵੇ ਜੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਦੋਂ ਮਹਾਰਾਜ ਦੇ ਦਰ ਜਾਈਏ ਤੇ ਇੱਛਾ ਇਹ ਰੱਖਣੀ ਹੈ ਕਿ ਮਹਾਰਾਜ ਪੂਰੀ ਕਰਨਗੇ, ਇਹ ਨਹੀਂ ਰੱਖਣੀ ਵੀ ਅੱਜ ਕਰਨਗੇ ਕਿ ਕੱਲ੍ਹ ਕਰਨਗੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹ ਚੀਜ਼ ਰੱਖ ਦਾਂਗੇ ਨਾ ਵੀ ਆਹ ਮੈਂ ਅੱਜ ਪੂਰੀ ਹੋ ਜਾਣੀ, ਕੱਲ੍ਹ ਪੂਰੀ ਹੋ ਜਾਣੀ, ਫਿਰ ਖਾਲਸਾ ਜੀ ਮਨ ਜਿਹੜਾ ਉਹ ਪ੍ਰਭਾਵ ਫੜ ਲੈਂਦਾ ਤੇ ਰੋਂਦਾ ਰਹਿੰਦਾ।
ਸੋ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਸਾਡੀ ਵੀ ਸੁਣੋ, ਅਸੀਂ ਤੁਹਾਡੇ ਦਰ ਆਏ ਹਾਂ, ਦਰ ਆਇਆਂ ਦੀ ਮਹਾਰਾਜ ਲਾਜ ਰੱਖੋ, ਤੁਹਾਡੇ ਤੋਂ ਬਿਨਾਂ ਕੌਣ ਸਹਾਰਾ ਤੇ ਕੌਣ ਆਸਰਾ ਹੈ। ਕਿਰਪਾ ਕਰੋ ਮਹਾਰਾਜ, ਸਾਡੇ ਘਰ ਵੀ ਆਏ ਸੰਕਟਾਂ ਨੂੰ ਦੂਰ ਕਰੋ, ਸਾਡੇ ਤੇ ਵੀ ਕਿਰਪਾ ਕਰੋ। ਪ੍ਰੇਮ ਸਹਿਤ ਬਾਬਾ ਦੀਪ ਸਿੰਘ ਸਾਹਿਬ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨ ਪਰਸੀਏ, ਫਿਰ ਖਾਲਸਾ ਜੀ ਅਸਲ ਵਿੱਚ ਮਨੋਰਥ ਪ੍ਰਾਪਤ ਹੁੰਦਾ, ਆਨੰਦ ਪ੍ਰਾਪਤ ਹੁੰਦਾ, ਖੇੜਾ ਪ੍ਰਾਪਤ ਹੁੰਦਾ। ਸੋ ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਜਿਹੜੀ ਆਈ ਹੈ ਇਹ ਹੱਡ ਬੀਤੀ ਖਾਲਸਾ ਜੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਤੇ ਜਿਹੜੀ ਆਪਾਂ ਅੱਜ ਗੱਲ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਕਰਮਾਂ ਨੂੰ ਜਾਣਦੇ, ਅਸੀਂ ਨਹੀਂ ਜਾਣਦੇ, ਇਹ ਐਵੇਂ ਦੀ ਹੀ ਹੱਡ ਬੀਤੀ ਹੈ। ਇਸੇ ਕਰਕੇ ਖਾਲਸਾ ਜੀ ਉਹੋ ਜਿਹਾ ਪ੍ਰਕਰਨ ਚੱਲ ਪਿਆ। ਮਾਤਾ ਜੀ ਨੇ ਸੁਣਾਉਣਾ ਕੀਤਾ ਵੀ ਮੇਰਾ ਘਰ ਵਾਲਾ ਜਿਹੜਾ ਨਾ ਉਹ ਦਾਰੂ ਬਹੁਤ ਜ਼ਿਆਦਾ ਪੀਂਦਾ ਸੀ, ਬਹੁਤ ਸ਼ਰਾਬ ਪੀਣ ਲੱਗ ਪਿਆ। ਪਰ ਜਦੋਂ ਕਹਿੰਦੀ ਮੇਰਾ ਵਿਆਹ ਹੋਇਆ ਸੀ ਉਦੋਂ ਨਹੀਂ ਸੀ ਪੀਂਦਾ, ਬਾਅਦ ਵਿੱਚ ਕੋਈ ਦਿੱਕਤ ਉਹਨੂੰ ਹੋਈ, ਵਾਹਿਗੁਰੂ ਜਾਣੇ ਉਹਦੀ ਸੰਗਤ ਮਾੜੇ ਲੋਕਾਂ ਨਾਲ ਹੋਈ। ਖਾਲਸਾ ਜੀ ਜਦੋਂ ਵੀ ਪ੍ਰਭਾਵ ਛੱਡਦੀ ਹੈ ਸੰਗਤ ਛੱਡਦੀ ਹੈ। ਜਿਸ ਮਨੁੱਖ ਦੀ ਸੰਗਤ ਮਾੜੀ ਹੋਵੇਗੀ ਉਹ ਮਨੁੱਖ ਹੌਲੀ ਹੌਲੀ ਖਾਲਸਾ ਜੀ ਗ੍ਰਸਤ ਹੋ ਜਾਵੇਗਾ ਉਹੋ ਜਿਹੀ ਚੀਜ਼ ਦਾ। ਸੋ ਸੰਗਤ ਬੰਦੇ ਨੂੰ ਹਮੇਸ਼ਾ ਸੋਚ ਸਮਝ ਕੇ ਚੁਣਨੀ ਚਾਹੀਦੀ ਹੈ। ਸੰਗਤ ਇੱਕ ਵਾਰ ਖਾਲਸਾ ਜੀ ਪਰਮੇਸ਼ਰ ਵਾਹਿਗੁਰੂ ਮੌਕਾ ਦਿੰਦੇ ਨੇ ਛੱਡਣ ਦਾ, ਪਰ ਜਦੋਂ ਬੰਦਾ ਖਾਲਸਾ ਜੀ ਉਹਨਾਂ ਨੂੰ ਨਹੀਂ ਛੱਡਦਾ, ਸਾਕਤ ਨੂੰ ਨਹੀਂ ਛੱਡਦਾ, ਫਿਰ ਮਹਾਰਾਜ ਕਹਿੰਦੇ ਨੇ ਭਾਈ ਸਾਕਤ ਦਾ ਜਿਹੜਾ ਲੱਛਣ ਹੈ ਉਹ ਵਧੋ ਵਧੀ ਆਪਣੇ ਸਰੀਰ ਉੱਤੇ ਆਪਣੇ ਮਨ ਉੱਤੇ ਲੱਗ ਜਾਂਦਾ ਤੇ ਬੰਦਾ ਉਵੇਂ ਦਾ ਹੋ ਜਾਂਦਾ। ਜਿਵੇਂ ਖਾਲਸਾ ਜੀ ਇੱਕ ਬੰਦਾ ਉਬਾਸੀ ਮਾਰੇ ਤੇ ਦੂਸਰੇ ਨੂੰ ਆਪਣੇ ਆਪ ਆ ਜਾਂਦੀ। ਇੱਕ ਬੰਦੇ ਨੂੰ ਭੁੱਖ ਲੱਗ ਜਾਵੇ, ਕੋਈ ਭੁੱਖ ਦੀ ਗੱਲ ਕਰ ਲਈਏ, ਕਈ ਵਾਰੀ ਇਹੋ ਜਿਹੇ ਬੰਦੇ ਹੁੰਦੇ ਦੂਜੇ ਨੂੰ ਸੁਣਦਿਆਂ ਹੀ ਲੱਗ ਜਾਂਦੀ। ਇੱਕ ਨੂੰ ਪਿਆਸ ਲੱਗੀ ਹੋਵੇ ਉਹ ਨਾਂ ਲੈ ਦੇਵੇ ਪਿਆਸ ਦਾ, ਦੂਜੇ ਨੂੰ ਸੁਣਦਿਆਂ ਸਾਰ ਲੱਗ ਜਾਂਦੀ। ਇੱਕ ਮਨੁੱਖ ਖਾਲਸਾ ਜੀ ਸੁੱਤਾ ਹੋਵੇ, ਲਾਗੇ ਬੈਠੇ ਨੂੰ ਆਪਣੇ ਆਪ ਉਹਦਾ ਪ੍ਰਭਾਵ ਪੈ ਜਾਂਦਾ, ਉਹ ਸੌਂ ਜਾਂਦਾ। ਸੋ ਇਸੇ ਪ੍ਰਕਾਰ ਜਿਹੜੀ ਸੰਗਤ ਹੈ ਇਹ ਬਹੁਤ ਅਸਰ ਕਰਦੀ। ਚੰਗੇ ਗੁਰਮੁਖ ਪਿਆਰਿਆਂ ਦੀ ਸੰਗਤ ਕਰੋ ਤੇ ਖਾਲਸਾ ਜੀ ਮਨ ਜਿਹੜਾ ਚਾਰਜ ਰਹਿੰਦਾ, ਬਾਣੀ ਵੱਲ ਲੱਗਾ ਰਹਿੰਦਾ। ਸੋ ਮਾਤਾ ਜੀ ਨੇ ਦੱਸਿਆ ਵੀ ਵਿਆਹ ਤੋਂ ਬਾਅਦ ਸੰਗਤ ਇਹੋ ਜਿਹੀ ਹੋ ਗਈ ਤੇ ਮੇਰਾ ਘਰ ਵਾਲਾ ਜਿਹੜਾ ਸੀ ਉਹ ਖਾਲਸਾ ਜੀ ਆ ਜਿਹੜੀ ਟੈਂਪੂ ਟਰੈਵਲ ਹੁੰਦਾ ਸ਼ਾਇਦ ਇਹ ਚਲਾਉਂਦੇ ਸੀ, ਤੇ ਉਹ ਡਰਾਈਵਰ ਲਾਈਨ ਵਿੱਚ ਹੋਣ ਕਰਕੇ ਖਾਣ ਪੀਣ ਲੱਗ ਪਿਆ, ਦਾਰੂ ਪੀਣ ਲੱਗ ਪਿਆ ਬਹੁਤ ਜ਼ਿਆਦਾ। ਘਰੇ ਆ ਕੇ ਉਹਨੇ ਕਲੇਸ਼ ਕਰਨਾ ਤੇ ਮਾਤਾ ਕਹਿੰਦੀ ਮੇਰੇ ਦੋ ਬੱਚੇ ਨੇ, ਇੱਕ ਬੇਟਾ ਤੇ ਇੱਕ ਬੇਟੀ। ਤੇ ਜਦੋਂ ਕਲੇਸ਼ ਕਰਨਾ ਪਹਿਲਾਂ ਪੈਸੇ ਵੀ ਚਾਰ ਬਚਦੇ ਸੀ, ਜਦੋਂ ਖਾਲਸਾ ਜੀ ਦਾਰੂ ਵੱਲ ਨਹੀਂ ਲੱਗਣੇ, ਮਾੜੇ ਕੰਮ ਵਿੱਚ ਨਹੀਂ ਲੱਗਣੇ ਤੇ ਪੈਸੇ ਆਪਣੇ ਆਪ ਬਚਣਗੇ, ਪਰ ਜਦੋਂ ਇਹੋ ਜਿਹੇ ਕੰਮਾਂ 'ਚ ਲੱਗਣਗੇ ਤੇ ਗਰੀਬੀ ਆਪਣੇ ਆਪ ਆਵੇਗੀ। ਸੋ ਇਸੇ ਪ੍ਰਕਾਰ ਮਾਤਾ ਕਹਿੰਦੀ ਸਾਡੇ ਘਰ ਵਿੱਚ ਨਾ ਤੰਗੀ ਆਉਣ ਲੱਗ ਪਈ, ਪੈਸਾ ਇਹਨੇ ਦੇਣਾ ਨਾ, ਬੱਚਿਆਂ ਵਿਚਾਰਿਆਂ ਵਾਸਤੇ ਨਾ ਕੱਪੜੇ ਲੱਭਣੇ, ਨਾ ਪੜ੍ਹਾਈ ਵਾਸਤੇ ਪੂਰੇ ਪੈਸੇ ਹੋਣੇ। ਬੜੀ ਕਹਿੰਦੀ ਦਿੱਕਤ ਪਰੇਸ਼ਾਨੀ ਇਹੋ ਜਿਹੀ ਮੈਂ ਝੱਲੀ ਸਰੀਰ ਦੇ ਉੱਤੇ। ਫਿਰ ਉਸ ਤੋਂ ਬਾਅਦ ਨਾ ਮੈਂ ਜਿੱਦਾਂ ਪਿੰਡ ਵਿੱਚੋਂ ਸੰਗਤ ਜਾਂਦੀ ਹੁੰਦੀ ਸੀ ਸਾਡੇ ਦਰਬਾਰ ਸਾਹਿਬ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ, ਤੇ ਮਨੇਰੇ ਗੱਡੀ ਜਾਂਦੀ ਹੁੰਦੀ ਸੀ 4 ਵਜੇ ਤੇ ਉਹ 10 ਵਜੇ ਵਾਪਸ ਆ ਜਾਂਦੇ ਸੀ, 9-10 ਵਜੇ। ਤੇ ਮੈਂ ਵੀ ਉਹਨਾਂ ਦੇ ਨਾਲ ਜਾਣਾ ਸ਼ੁਰੂ ਕਰ ਦਿੱਤਾ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਦੇ ਵੀ ਦਰਸ਼ਨ ਕਰਨੇ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਵੀ ਦਰਸ਼ਨ ਕਰਨੇ ਸੱਚਖੰਡ ਦੇ। ਸੋ ਕਹਿੰਦੇ ਮੈਂ ਜਾਣ ਲੱਗ ਪਈ, ਮੈਂ ਉੱਥੇ ਇਹੋ ਹੀ ਅਰਦਾਸ ਗੁਰੂ ਰਾਮਦਾਸ ਮਹਾਰਾਜ ਦੇ ਘਰ ਨਹੀਂ ਕਿ ਘਰ ਘਰ ਕਰਨੀ ਕਿ ਮਹਾਰਾਜ ਮੇਰਾ ਘਰ ਵਾਲਾ ਦਾਰੂ ਛੱਡ ਦੇਵੇ, ਗੁਰਸਿੱਖ ਬਣ ਜਾਵੇ। ਇਹੋ ਅਰਦਾਸ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਕਰਨੀ। ਤੇ ਬਾਅਦ ਵਿੱਚ ਨਾ ਥੋੜ੍ਹਾ ਜਿਹਾ ਸਮਾਂ ਗੱਡੀ ਗਈ 8-9 ਮਹੀਨੇ, ਉਹ ਤੋਂ ਬਾਅਦ ਉਹ ਬੰਦ ਹੋ ਗਈ। ਤੇ ਮੇਰੇ ਮਨ ਵਿੱਚ ਇਹ ਲਾਲਸਾ ਰਹਿਣੀ ਵੀ ਮੈਂ ਦਰਸ਼ਨ ਮੇਲੇ ਕਰਨ ਜਾਵਾਂ। ਕਹਿੰਦੀ ਮੈਂ ਕਈ ਵਾਰ ਬੁੱਧਵਾਰ ਚਲੇ ਜਾਣਾ, ਕਈ ਵਾਰ ਮੰਗਲਵਾਰ ਚਲੇ ਜਾਣਾ, ਇੱਦਾਂ ਕਰਦਿਆਂ ਕਰਦਿਆਂ ਮੇਰਾ ਪੱਕਾ ਟਾਈਮ ਹੋ ਗਿਆ ਐਤਵਾਰ, ਵੀ ਐਤਵਾਰ ਬੱਚੇ ਘਰ ਹੁੰਦੇ ਨੇ, ਚੱਲ ਘਰ ਵੇਖ ਲੈਂਦੇ ਆ। ਤੇ ਮੈਂ ਫਿਰ CHUPHERA SAHIB ਕੱਟਣ ਜਾਣ ਲੱਗ ਪਈ। ਮੈਨੂੰ ਚੁਪਹਿਰੇ ਸਾਹਿਬ ਬਾਰੇ ਪਤਾ ਲੱਗ ਗਿਆ, ਉੱਥੇ ਬਾਣੀ ਪੜ੍ਹਨ ਜਾਣਾ, ਫਿਰ ਸੇਵਾ ਕਰਨ ਜਾਣ ਲੱਗ ਪਈ। ਐਤਵਾਰ ਪੱਕਾ ਹੋ ਗਿਆ। ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਆਪਣੇ ਚਰਨਾਂ ਨਾਲ ਜੋੜ ਲਿਆ ਪਤਾ ਹੀ ਨਹੀਂ ਲੱਗਾ। ਕਹਿੰਦੀ ਮੈਂ ਚੁਪਹਿਰਿਆਂ ਦੀ ਸੇਵਾ ਨਿਭਾਉਂਦੀ ਰਹੀ, ਇਹੋ ਹੀ ਅਰਦਾਸ ਕਰਨੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮੇਰਾ ਘਰ ਵਾਲਾ ਸ਼ਰਾਬ ਛੱਡ ਦੇਵੇ, ਮਹਾਰਾਜ ਕਿਰਪਾ ਕਰੋ ਮੇਰਾ ਘਰ ਵਾਲਾ ਸ਼ਰਾਬ ਛੱਡ ਦੇਵੇ। ਉਹ ਮਾਤਾ ਕਹਿੰਦੀ 1 ਸਾਲ ਹੋ ਗਿਆ ਚੁਪਹਿਰਿਆਂ ਦੀ ਸੇਵਾ ਨਿਭਾਉਂਦਿਆਂ, 1 ਸਾਲ ਤੋਂ ਵੱਧ ਹੀ ਹੋ ਗਿਆ ਸਮਾਂ, ਪਰ ਕੋਈ ਘਰ ਵਿੱਚ ਬਦਲਾਅ ਨਹੀਂ ਆਇਆ। ਨਾ ਮੇਰੇ ਘਰ ਵਾਲੇ ਨੇ ਦਾਰੂ ਛੱਡੀ, ਨਾ ਘਰ ਵਿੱਚੋਂ ਗਰੀਬੀ ਨਿਕਲੀ। ਕਹਿੰਦੀ ਮੇਰੇ ਮਨ ਵਿੱਚ ਨਾ ਇੱਕ ਵਾਰ ਆਇਆ, ਬਸ ਇੱਕੋ ਵਾਰ, ਵੀ ਮੈਂ ਆਉਂਦੀ ਹਾਂ ਕੀ, ਕਹਿੰਦੀ ਪਰ ਮਨ ਵਿੱਚ ਮਾੜਾ ਨਹੀਂ ਕੋਈ ਖਿਆਲ ਆਇਆ, ਇਹੋ ਆਇਆ ਵੀ ਮੇਰੇ ਕੋਲੋਂ ਕੋਈ ਗਲਤੀ ਹੁੰਦੀ ਆ, ਮੇਰਾ ਆਉਣਾ ਬਾਬਾ ਦੀਪ ਸਿੰਘ ਸਾਹਿਬ ਨੂੰ ਸਹੀ ਨਹੀਂ ਲੱਗਦਾ, ਤਾਂਹੀਓ ਮੇਰੀ ਅਰਦਾਸ ਪੂਰੀ ਨਹੀਂ ਹੁੰਦੀ। ਆਪਣਾ ਹੀ ਖਾਲਸਾ ਜੀ ਆਪਣੇ ਵਿੱਚ ਹੀ ਔਗਣ ਕੱਢਿਆ, ਬਾਬਾ ਦੀਪ ਸਿੰਘ ਸਾਹਿਬ ਵਿੱਚ ਨਹੀਂ ਕੱਢਿਆ ਜਾਂ ਉਸ ਦਰ ਵਿੱਚ ਨਹੀਂ ਖਾਲਸਾ ਜੀ ਗਲਤੀ ਕੱਢੀ, ਆਪਣੇ ਵਿੱਚ ਹੀ ਕੱਢਿਆ। ਕਹਿੰਦੀ ਮੈਂ ਉਸ ਦਿਨ ਨਾ ਹੱਥ ਜੋੜ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਾਈ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਜੇ ਮੇਰੇ ਕੋਲੋਂ ਆਉਣ ਵਿੱਚ ਕੋਈ ਭੁੱਲ ਹੋ ਰਹੀ ਹੈ ਜਾਂ ਮੈਂ ਕੋਈ ਗਲਤੀ ਕਰ ਰਹੀ ਹਾਂ ਤੇ ਮਹਾਰਾਜ ਕਿਰਪਾ ਕਰੋ ਮੈਨੂੰ ਦੱਸੋ, ਮੈਂ ਉਹ ਗਲਤੀ ਨੂੰ ਸੁਧਾਰਾਂਗੀ ਤੇ ਮੇਰੇ ਤੇ ਕਿਰਪਾ ਕਰੋ, ਮੇਰੇ ਘਰ ਵਿੱਚੋਂ ਸ਼ਰਾਬ ਦਾ ਕੋਹੜ ਕੱਢ ਦਿਓ, ਕਿਰਪਾ ਕਰ ਦਿਓ। ਕਹਿੰਦੇ ਮੈਂ ਅਰਦਾਸ ਕੀਤੀ, ਫਿਰ 6 ਮਹੀਨੇ ਗਈ, ਕੋਈ ਫਰਕ ਨਹੀਂ ਪਿਆ ਘਰ ਦੇ ਵਿੱਚ। ਫਿਰ ਮੇਰੇ ਬੱਚੇ ਨੇ ਉਦੋਂ ਨਾ ਪਲੱਸ 2 ਕਰਕੇ ਤੇ ਕੋਈ ਕੋਰਸ ਵਗੈਰਾ ਉਹ ਕਰਦਾ ਸੀ, ਵਾਹਿਗੁਰੂ ਜਾਣੇ ਉਹਨੇ ਕਾਹਦਾ ਕੀਤਾ, ਉਹ ਕੋਰਸ ਵਗੈਰਾ ਕਰਕੇ ਹਟਿਆ। ਤੇ ਮੈਂ ਇਹੋ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਰੱਖੀ ਕਿ ਮੇਰਾ ਘਰ ਵਾਲਾ ਸ਼ਰਾਬ ਛੱਡ ਦੇ। ਹੋਰ ਕੁਛ ਨਹੀਂ ਸੀ ਮੰਗ ਰਹੀ, ਮੈਨੂੰ ਇਹ ਸੀ ਵੀ ਸ਼ਰਾਬ ਛੱਡ ਦੂਗਾ, ਆਪਣੇ ਆਪ ਘਰ ਵਿੱਚ ਪੈਸੇ ਆਉਣਗੇ, ਆਪਣੇ ਆਪ ਬਰਕਤ ਪੈ ਜਾਣੀ। ਪਰ ਉਹਨੇ ਸ਼ਰਾਬ ਨਹੀਂ ਛੱਡੀ, ਸ਼ਰਾਬ ਸਗੋਂ ਜ਼ਿਆਦਾ ਪੀਣ ਲੱਗ ਪਿਆ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ ਕੋਲੋਂ ਆਪਣਾ ਦਰ ਨਹੀਂ ਛਡਾਇਆ, ਮਨ ਵਿੱਚ ਦੁਚਿੱਤੀ ਨਹੀਂ ਉਹ ਮਾਤਾ ਕਹਿੰਦੀ ਮੇਰੇ ਆਈ। ਕਹਿੰਦੇ ਫਿਰ ਕੀ ਹੋਇਆ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਨਾ ਇਹੋ ਹੀ ਅਰਦਾਸ ਕਰਨੀ, ਸ਼ਰਾਬ ਛੱਡ ਦੇ, ਘਰ ਵਾਲਾ ਸ਼ਰਾਬ ਛੱਡ ਦੇ। ਮਹਾਰਾਜ ਦੀ ਕਿਰਪਾ ਵਰਤੀ ਤੇ ਮੇਰੇ ਬੇਟੇ ਨੂੰ ਨਾ ਕਿਸੇ ਨੇ ਮਤਲਬ ਉਹਨੇ ਕੋਈ ਕੰਪਿਊਟਰ ਦਾ ਕੀਤਾ ਸੀ ਤੇ ਉਹਨੂੰ ਚੰਗੀ ਨੌਕਰੀ ਇੱਕ ਚੰਡੀਗੜ੍ਹ ਵੱਲ, ਮੋਹਾਲੀ ਵੱਲ ਮਿਲ ਗਈ। ਉੱਧਰ ਉਹਦੇ ਯਾਰ ਮਿੱਤਰ ਸੀ ਜਿਹੜੇ ਗਏ ਹੋਏ, ਜਾਂ ਕਿਵੇਂ ਉਹਦੀ ਵਾਕਫੀ ਹੋਈ, ਮੈਨੂੰ ਉਹਦੇ ਬਾਰੇ ਕੁਛ ਨਹੀਂ ਪਤਾ, ਕਿਵੇਂ ਉਹਨੇ ਉਹ ਪੇਪਰ ਭਰੇ, ਕਿਵੇਂ ਉਹਦੀ ਉਹ ਨੌਕਰੀ ਨਿਕਲ ਆਈ ਤੇ ਉਹਨੂੰ ਨੌਕਰੀ ਮਿਲ ਗਈ। ਜਦੋਂ ਨੌਕਰੀ ਮਿਲ ਗਈ ਮਹਾਰਾਜ ਦੀ ਕਿਰਪਾ ਨਾਲ, ਸਤਿਗੁਰੂ ਜੀ ਦੀ ਰਹਿਮਤ ਨਾਲ, ਤੇ 30,000 ਰੁਪਈਆ ਉਹਦੀ ਤਨਖਾਹ ਲੱਗੀ ਜਾਂਦੇ ਦੀ। ਜਦੋਂ 30,000 ਰੁਪਈਆ ਕਮਾਉਣ ਲੱਗ ਪਿਆ, ਘਰ ਪੈਸੇ ਆਉਣ ਲੱਗ ਪਏ, ਬਰਕਤ ਆਉਣ ਲੱਗ ਪਈ, ਮਾਇਆ ਆ ਗਈ। ਫਿਰ ਮਹਾਰਾਜ ਦੀ ਕਿਰਪਾ ਨਾਲ ਮੈਂ ਜਾਂਦੀ ਰਹੀ। ਉਸ ਤੋਂ ਬਾਅਦ ਮੇਰੀ ਬੇਟੀ ਨੇ ਵੀ ਕੀਤਾ ਤੇ ਉਹਨੂੰ ਵੀ ਨੌਕਰੀ ਮਿਲ ਗਈ, ਪੈਸੇ ਆਉਣ ਲੱਗ ਪਏ, ਚੰਗਾ ਹੋ ਗਿਆ ਸਭ ਕੁਛ। ਜੋ ਘਰ ਦੀ ਹਾਲਾਤ ਸੀ ਉਹ ਸਾਰੇ ਸਹੀ ਹੋ ਗਏ ਮਹਾਰਾਜ ਦੀ ਕਿਰਪਾ ਨਾਲ। ਤੇ ਉਹ ਮਾਤਾ ਕਹਿੰਦੀ ਵੀ ਮੇਰਾ ਸਹੁਰਾ ਘਰ ਦੇ ਵਿੱਚ ਇੱਕ, ਮੇਰੀ ਸੱਸ ਪੂਰੀ ਹੋ ਗਈ ਸੀ, ਸਹੁਰਾ ਸੀ ਬਜ਼ੁਰਗ, ਉਹਨੂੰ ਪਿਛਲੇ 10 ਸਾਲ ਤੋਂ ਲੱਤ ਜਿਹੜੀ ਸੱਜੀ ਲੱਤ ਸੀ ਉਹਦੇ ਪਿੱਛੋਂ ਲੱਕ ਵੱਲੋਂ ਦਰਦ ਆਉਂਦੀ ਸੀ ਤੇ ਪੈਰ ਨੂੰ ਜਾਂਦੀ ਸੀ। ਉਹਨੇ ਬਹੁਤ ਖਾਲਸਾ ਜੀ ਕਹਿੰਦੇ ਫਾਂਡੇ ਕਰਾਏ ਤੇ ਉਹ ਕਾਹਦੀ ਹੁੰਦੀ ਆ ਰੀਂਹ ਦੀ ਪੀੜ ਸ਼ਾਇਦ ਉਹਨੂੰ ਕਹਿੰਦੇ ਆ, ਬੜੇ ਧਾਗੇ ਵਗੈਰਾ, ਕਈ ਤਵੀਤ ਵਗੈਰਾ, ਕਈ ਕੁਛ ਉਹਨੇ ਕਰਾਇਆ, ਪਰ ਉਹ ਕਹਿੰਦੀ ਦਰਦ ਨਹੀਂ ਸੀ ਹਟਦੀ। ਤੇ ਜਦੋਂ ਦਰਦ ਨਾ ਹਟਣੀ, ਉਹਨੇ ਰਾਤ ਨੂੰ ਹਾਏ ਹਾਏ ਕਰਨਾ ਤੇ ਅਸੀਂ ਸਗੋਂ ਉਹਨੂੰ ਕਹਿਣਾ ਵੀ ਤੂੰ ਹਾਏ ਹਾਏ ਨਾ ਕਰਿਆ ਕਰ, ਤੂੰ ਵਾਹਿਗੁਰੂ ਵਾਹਿਗੁਰੂ ਕਰਿਆ ਕਰ। ਤੇ ਉਹ ਬਜ਼ੁਰਗ ਨੇ ਕਹਿਣਾ ਤੁਹਾਨੂੰ ਕੀ ਪਤਾ ਮੈਂ ਕਿੰਨਾ ਤੰਗ ਹਾਂ। ਬੜੇ ਪੁਰਾਣੇ ਸਮੇਂ ਤੋਂ ਉਹਨੂੰ ਉਹ ਦਰਦ ਸੀ। ਕਹਿੰਦੇ ਬੱਚਿਆਂ ਨੂੰ ਨੌਕਰੀ ਮਿਲ ਗਈ, ਮੇਰੇ ਸਹੁਰੇ ਦੀ ਉਹ ਦਰਦ ਹਟ ਗਈ। ਤੇ ਇੱਕ ਦਿਨ ਮੈਨੂੰ ਉਹ ਕਹਿੰਦਾ ਧੀਏ ਵੀ ਤੂੰ ਕਿੱਥੇ ਜਾਂਦੀ ਆ? ਕਹਿੰਦਾ ਵੀ ਮੈਂ ਦੱਸਿਆ ਵੀ ਪਾਪਾ ਜੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਆ। ਤੇ ਉਹ ਕਹਿੰਦੀ ਧੀਏ ਛੱਡੀ ਨਾ, ਉੱਥੇ ਜਾਂਦੀ ਰਹੀਂ। ਤੇ ਉਹ ਮਾਤਾ ਕਹਿੰਦੀ ਮੇਰੇ ਤਾਂ ਸੁਰ ਚੇਤੇ ਵਿੱਚ ਵੀ ਨਹੀਂ ਆ ਵੀ ਮੇਰੇ ਬੱਚਿਆਂ ਨੂੰ ਨੌਕਰੀ ਉੱਥੋਂ ਮਿਲੀ ਆ, ਮੈਨੂੰ ਤੇ ਕੋਈ ਚੇਤਾ ਹੀ ਨਹੀਂ, ਮੈਂ ਤੇ ਇੱਕੋ ਹੀ ਆਸ ਰੱਖੀ ਵੀ ਮੇਰਾ ਘਰ ਵਾਲਾ ਸ਼ਰਾਬ ਛੱਡ ਦੇ। ਕਹਿੰਦੀ ਮੇਰਾ ਸਹੁਰਾ ਕਹਿੰਦਾ ਧੀਏ ਤੇਰੇ ਮੁੰਡੇ ਨੂੰ ਨੌਕਰੀ ਬਾਬਾ ਦੀਪ ਸਿੰਘ ਨੇ ਦਿੱਤੀ, ਤੇਰੀ ਕੁੜੀ ਨੂੰ ਨੌਕਰੀ ਬਾਬਾ ਦੀਪ ਸਿੰਘ ਸਾਹਿਬ ਨੇ ਦਿੱਤੀ ਆ, ਤੇ ਮੈਂ ਤੈਨੂੰ ਇੱਕ ਹੋਰ ਵੱਡੀ ਗੱਲ ਦੱਸ ਦੇਵਾਂ, ਤੂੰ ਇਸ ਘਰ ਵਿੱਚੋਂ ਚੱਲ ਕੇ ਜਾਂਦੀ ਐ, ਇਸ ਘਰ ਵਿੱਚ ਉੱਥੋਂ ਦਾਤਾਂ ਲੈ ਕੇ ਆਉਂਦੀ ਐ, ਤੇ ਇੰਨੇ ਸਾਲ ਤੋਂ ਜਿਹੜੀ ਮੇਰੇ ਦਰਦ ਨਹੀਂ ਸੀ ਹਟਦੀ, ਪਿਛਲੇ 8-10 ਦਿਨਾਂ ਤੋਂ ਦਰਦ ਨਹੀਂ ਹੋਈ। ਏਡੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੀ, ਉਹ ਮਾਤਾ ਦੇ ਘਰ ਸੁੱਤੇ ਸੇ ਦੀ ਮਾਇਆ ਵੀ ਆ ਗਈ, ਕੰਮਕਾਜ ਵੀ ਚੱਲ ਪਿਆ, ਜਿਹੜਾ ਦੁੱਖ ਸੀ ਉਹ ਵੀ ਕਿਸੇ ਦਾ ਕੱਟਿਆ ਗਿਆ। ਤੇ ਉਹ ਮਾਤਾ ਕਹਿੰਦੀ ਵੀ ਮੈਂ ਹੈਰਾਨ ਹੋਈ ਉਸ ਦਿਨ ਵੀ ਜਿਹੜੀ ਮੇਰੀ ਸੁਰਤੀ ਦਿਮਾਗ ਸੀ ਉਹ ਸਿਰਫ ਘਰ ਵਾਲੇ ਤੇ ਲੱਗਾ ਸੀ ਵੀ ਘਰ ਵਾਲਾ ਜਿਹੜਾ ਵਾ ਉਹ ਸ਼ਰਾਬ ਛੱਡ ਦੇ, ਸ਼ਰਾਬ ਛੱਡ ਦੇ, ਪਰ ਬਾਬਾ ਦੀਪ ਸਿੰਘ ਸਾਹਿਬ ਨੇ ਜਿਹੜੇ ਮੇਰੇ ਬਾਕੀ ਕੰਮ ਸਵਾਰੇ ਉਹਦੇ ਵੱਲ ਖਾਲਸਾ ਜੀ ਮਾਤਾ ਕਹਿੰਦੀ ਮੇਰਾ ਧਿਆਨ ਨਹੀਂ ਸੀ। ਤੇ ਫਿਰ ਮੈਂ ਉਸ ਦਿਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਜਦੋਂ ਬਾਅਦ ਚ ਗਈ, ਉੱਥੇ ਜਾ ਕੇ ਮੈਂ ਇਹੋ ਅਰਦਾਸ ਕੀਤੀ ਕਿ ਮਹਾਰਾਜ ਜੀ ਮੈਂ ਤੇ ਆਉਂਦੀ ਸਾਂ ਘਰ ਵਾਲੇ ਦੀ ਸ਼ਰਾਬ ਛਡਾਉਣ ਵਾਸਤੇ, ਤੇ ਤੁਸੀਂ ਮਹਾਰਾਜ ਮੈਨੂੰ ਹੋਰ ਬੜਾ ਕੁਛ ਬਖਸ਼ ਦਿੱਤਾ, ਉਹਦੇ ਵਾਸਤੇ ਤੁਹਾਡਾ ਸ਼ੁਕਰਾਨਾ। ਤੇ ਮੈਂ ਇੱਕ ਗੱਲ ਸਮਝ ਗਈ ਹਾਂ ਵੀ ਉਹਦਾ ਉਹ ਕਰਮ ਹੈ ਉਹ ਜਿੰਨਾ ਚਿਰ ਉਹ ਕਰਮ ਪੂਰਾ ਨਹੀਂ ਹੁੰਦਾ, ਓਨਾ ਚਿਰ ਮਹਾਰਾਜ ਕੱਟਿਆ ਨਹੀਂ ਜਾਣਾ। ਤੁਸੀਂ ਕਿਰਪਾ ਕਰੋ, ਜੇ ਉਹ ਵੀ ਮਹਾਰਾਜ ਸੁਧਰ ਜੇ, ਸਤਿਗੁਰੂ ਜੀ ਉਹ ਵੀ ਕਿਰਪਾ ਕਰਦੇ, ਮੈਂ ਅੱਜ ਤੋਂ ਬਾਅਦ ਉਹਦੀ ਸ਼ਰਾਬ ਦੀ ਅਰਦਾਸ ਨਹੀਂ ਕਰਨੀ। ਜਿਵੇਂ ਤੁਹਾਨੂੰ ਮਹਾਰਾਜ ਲੱਗੇ, ਜਿਵੇਂ ਚੰਗਾ ਲੱਗੇ, ਸਤਿਗੁਰੂ ਕਿਰਪਾ ਕਰੋ। ਤੇ ਉਹ ਮਾਤਾ ਦੱਸਦੀ ਆ, ਮਾਤਾ ਕਹਿੰਦੀ ਮੈਂ ਉਸ ਦਿਨ ਤੋਂ ਬਾਅਦ ਅਰਦਾਸ ਕਰਨੀ ਬੰਦ ਕਰਤੀ। ਉਸ ਦਿਨ ਤੋਂ ਬਾਅਦ ਮਹਾਰਾਜ ਦਾ ਸ਼ੁਕਰਾਨਾ ਕਰਨ ਜਾਣਾ ਬਸ, ਵੀ ਮਹਾਰਾਜ ਮੈਂ ਆਪਣੇ ਵਾਸਤੇ ਆਈ ਹਾਂ, ਚੜ੍ਹਦੀ ਕਲਾ ਕਰੋ, ਘਰ ਵਿੱਚ ਗੁਰਸਿੱਖੀ ਹੋਵੇ, ਨਾਮ ਬਾਣੀ ਦਾ ਅਭਿਆਸ ਪ੍ਰਤਾਪ ਚੱਲੇ, ਇਹੋ ਹੀ ਕਹਿੰਦੀ ਮੈਂ ਅਰਦਾਸ ਕਰਨੀ। ਹੁਣ ਘਰ ਵਾਲੇ ਦੀ ਸ਼ਰਾਬ ਦੀ ਅਰਦਾਸ ਕਰਨੀ ਛੱਡਤੀ 2 ਸਾਲਾਂ ਬਾਅਦ। ਤੇ ਕਹਿੰਦੇ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਵਰਤੀ। ਮਾਤਾ ਕਹਿੰਦੀ ਮੈਂ 3-4 ਮਹੀਨੇ ਬਾਅਦ ਹੀ ਗਈ ਹਾਂ, ਮਤਲਬ 3-4 ਮਹੀਨੇ ਅਰਦਾਸ ਛੱਡਣ ਤੋਂ ਬਾਅਦ, ਮਤਲਬ ਮੈਂ ਉਹ ਅਰਦਾਸ ਨਹੀਂ ਸੀ ਕਰਦੀ, ਉੱਦਾਂ ਜਾਂਦੀ ਸਾਂ ਪਰ ਅਰਦਾਸ ਕਰਨੀ ਛੱਡਤੀ ਸੀ। 3 ਕੁ ਮਹੀਨਿਆਂ ਬਾਅਦ ਮੇਰਾ ਘਰ ਵਾਲਾ ਜਿਹੜਾ ਸੀ ਨਾ, ਉਹ ਮਤਲਬ ਉਹਨੇ ਇੱਕ ਹਫ਼ਤਾ ਦਾਰੂ ਨਹੀਂ ਪੀਤੀ, ਫਿਰ 10 ਦਿਨ ਨਹੀਂ ਪੀਤੀ। ਇੱਦਾਂ ਕਰਦਿਆਂ ਕਰਦਿਆਂ ਮਹਾਰਾਜ ਦੀ ਕਿਰਪਾ ਵਰਤ ਗਈ, ਅਰਦਾਸ ਮੈਂ ਛੱਡ ਦਿੱਤੀ ਤੇ ਉੱਧਰੋਂ ਖਾਲਸਾ ਜੀ ਉਹਨੇ ਸ਼ਰਾਬ ਛੱਡ ਦਿੱਤੀ। ਸੋ ਇਹ ਹੱਡ ਬੀਤੀ ਦੇ ਵਿੱਚੋਂ ਬਹੁਤ ਸੋਹਣੇ ਨੁਕਤੇ ਮਿਲਦੇ ਆ। ਕਿਹੜੇ? ਇੱਕ ਤੇ ਖਾਲਸਾ ਜੀ ਅਸੀਂ ਇੱਕ ਪਾਸੇ ਇੱਕ ਬਿੰਦੂ ਤੇ ਅੱਖ ਰੱਖ ਲੈਂਦੇ ਹਾਂ, ਇਹ ਵਾਲੀ ਚੀਜ਼ ਪੂਰੀ ਹੋਵੇ, ਪਰ ਮਹਾਰਾਜ ਸਾਡੇ ਘਰ ਵਿੱਚ ਹੋਰ ਬੜਾ ਕੁਝ ਬਖਸ਼ ਰਹੇ ਹੁੰਦੇ ਆ, ਉਹ ਸਾਨੂੰ ਨਜ਼ਰ ਹੀ ਨਹੀਂ ਆਉਂਦਾ। ਕਈ ਵਾਰ ਖਾਲਸਾ ਜੀ ਸਾਡੀ ਕੀਤੀ ਹੋਈ ਅਰਦਾਸ ਇੱਕ ਜਿਹੜੀ ਉਹ ਪ੍ਰਵਾਨ ਨਹੀਂ ਹੋ ਰਹੀ ਹੁੰਦੀ, ਪਰ ਮਹਾਰਾਜ ਹੋਰ ਕਈ ਲੇਖ ਮੇਟ ਦਿੰਦੇ, ਕਈ ਲੇਖਾਂ ਨੂੰ ਕੱਟ ਦਿੰਦੇ ਤੇ ਸਾਨੂੰ ਉਜਵਲ ਕਰ ਦਿੰਦੇ, ਉਹਦਾ ਸਾਨੂੰ ਪਤਾ ਨਹੀਂ ਹੁੰਦਾ। ਸੋ ਇਸ ਕਰਕੇ ਮਹਾਰਾਜ ਜੀ ਉੱਤੇ ਰੱਖਣੀ ਸ਼ਰਧਾ, ਸਤਿਗੁਰੂ ਜੀ ਉੱਤੇ ਰੱਖਣਾ ਪ੍ਰੇਮ ਜਿਹੜਾ ਹੈ ਕਦੇ ਖਾਲੀ ਤੇ ਅਜਾਈਂ ਨਹੀਂ ਜਾਂਦਾ। ਇੱਕ ਵਾਹਿਗੁਰੂ ਹੈ ਖਾਲਸਾ ਜੀ ਜਿਹਦੀ ਸੇਵਾ ਕੀਤਿਆਂ ਅਜਾਈਂ ਨਹੀਂ ਚੀਜ਼ ਜਾਂਦੀ, ਬਿਰਥੀ ਨਹੀਂ ਜਾਂਦੀ। ਉਹਨੂੰ ਨਮਸਕਾਰ ਕਰ ਦੇਣਾ, ਵਾਹਿਗੁਰੂ ਜੀ ਨੂੰ ਜੀ ਕਹਿ ਦੇਣਾ ਖਾਲਸਾ ਜੀ ਬਿਰਥਾ ਨਹੀਂ ਜਾਂਦਾ, ਉਹਦਾ ਫਲ ਬੰਦੇ ਨੂੰ, ਮਨੁੱਖ ਨੂੰ ਜ਼ਰੂਰ ਪ੍ਰਾਪਤ ਹੁੰਦਾ। ਤੇ ਜਦੋਂ ਭੈਣ ਕਹਿੰਦੀ, ਮਾਤਾ ਕਹਿੰਦੀ ਮੈਂ ਆਪਣੇ ਘਰ ਵਾਲੀ ਦੀ ਅਰਦਾਸ ਛੱਡ ਦਿੱਤੀ ਨਾ ਕਰਨੀ, ਉਸੇ ਵੇਲੇ ਖਾਲਸਾ ਜੀ ਉਹ ਕਲਾ ਵਰਤ ਗਈ। ਕਈ ਵਾਰ ਅਸੀਂ ਹੱਠ ਕਰਕੇ ਜ਼ਿਆਦਾ ਹੱਠ ਕਰ ਲੈਂਦੇ ਹਾਂ ਤੇ ਉਹ ਚੀਜ਼ ਦਾ ਸਮਾਂ ਨਹੀਂ ਹੁੰਦਾ, ਤੇ ਉਦੋਂ ਖਾਲਸਾ ਜੀ ਹੱਠ ਨਹੀਂ ਕਰਨਾ ਚਾਹੀਦਾ। ਉਦੋਂ ਮਹਾਰਾਜ ਅੱਗੇ ਹੱਥ ਜੋੜ ਕੇ ਨਿਵ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਮਹਾਰਾਜ ਤੁਹਾਨੂੰ ਪਤਾ ਹੈ ਕੀ ਕਰਮ ਹੈ, ਕਦੋਂ ਕੱਟਿਆ ਜਾਵੇਗਾ, ਕਿਰਪਾ ਕਰੋ ਮਹਾਰਾਜ ਇਹ ਔਖਾ ਸਮਾਂ ਲੰਘ ਜਾਵੇ। ਤਾਂਹੀਓ ਮਹਾਰਾਜ ਜੀਆਂ ਦੇ ਬੋਲ ਹੈ ਨਾ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਉਹ ਵਾਹਿਗੁਰੂ ਜੀ ਤੁਸੀਂ ਆਪਣਾ ਬਿਰਦ ਸੰਭਾਲੋ, ਸਾਨੂੰ ਔਖੀ ਘੜੀ ਵਿੱਚੋਂ ਕੱਢੋ। ਐਵੇਂ ਜਿਹੜਾ ਮਨੁੱਖ ਅਰਦਾਸ ਕਰਦਾ ਉਹਦੀਆਂ ਖਾਲਸਾ ਜੀ ਕੀਤੀਆਂ ਹੋਈਆਂ ਅਰਦਾਸਾਂ ਵੀ ਪ੍ਰਵਾਨ ਹੁੰਦੀਆਂ। ਮਹਾਰਾਜ ਕਿਰਪਾ ਕਰਨ, ਆਪਾਂ ਸਦਾ ਹੀ ਸਤਿਗੁਰੂ ਜੀ ਨੂੰ ਨਮਸਕਾਰ ਕਰੀਏ। ਸਤਿਗੁਰੂ ਜੀ ਨੂੰ ਨਮਸਕਾਰ ਕਰਨ ਨਾਲ ਖਾਲਸਾ ਜੀ ਮਨ ਅੰਦਰ ਜਿਹੜੀ ਹੈ ਉਹ ਚੰਗਿਆਈ ਪੈਦਾ ਹੁੰਦੀ ਹੈ, ਪ੍ਰੇਮ ਪੈਦਾ ਹੁੰਦਾ ਹੈ। ਉਦਮ ਅਗਮ ਅਗੋਚਰੋ ਚਰਨ ਕਮਲ ਨਮਸਕਾਰ। ਹੇ ਵਾਹਿਗੁਰੂ, ਹੇ ਪਰਮੇਸ਼ਰ ਜੀ, ਮਹਾਰਾਜ ਤੇਰੀ ਜਿਹੜੀ ਪਹੁੰਚ ਹੈ ਇਹਨਾਂ ਇੰਦਰੀਆਂ ਤੋਂ ਕਿਤੇ ਦੂਰ ਹੈ। ਅਸੀਂ ਸਰੀਰ ਕਰਕੇ ਤੇਰੇ ਤੱਕ ਨਹੀਂ ਪਹੁੰਚ ਸਕਦੇ ਮਹਾਰਾਜ, ਪਰ ਸਾਡੀ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ, ਕਿਉਂਕਿ ਮਹਾਰਾਜ ਤੁਸੀਂ ਹਾਜ਼ਰ ਨਾਜ਼ਰ ਹੋ।
ਮੈਂ ਤੁਹਾਡੇ ਤੱਕ ਨਹੀਂ ਪਹੁੰਚ ਸਕਦਾ, ਪਰ ਮਹਾਰਾਜ ਤੁਸੀਂ ਸਾਡੇ ਤੱਕ ਪਹੁੰਚ ਸਕਦੇ ਹੋ। ਕਿਰਪਾ ਕਰੋ ਮਹਾਰਾਜ, ਚਰਨਾਂ ਕਮਲਾਂ ਦਾ ਪ੍ਰੇਮ ਬਖਸ਼ੋ, ਹਿਰਦੇ ਵਿੱਚ ਆਪਣਾ ਵਾਸਾ ਬਦਲ ਬਖਸ਼ੋ, ਕਿਉਂਕਿ ਵਾਹਿਗੁਰੂ ਜੀ ਨੂੰ ਜਪਿਆਂ ਖਾਲਸਾ ਜੀ ਸੁੱਕੇ ਤੋਂ ਹਰੇ ਹੋ ਜਾਂਦੇ। ਸੋ ਕਥਨੀ ਸਾ ਤੁਧ ਭਾਵਸੀ, ਨਾਨਕ ਨਾਮ ਆਧਾਰ। ਮਹਾਰਾਜ ਮੈਂ ਕੀ ਬੋਲਾਂ, ਕਿਹੋ ਜਿਹੇ ਬੋਲ ਬੋਲਾਂ ਕਿ ਤੈਨੂੰ ਚੰਗਾ ਲੱਗ ਜਾਵਾਂ। ਮਹਾਰਾਜ ਤੇਰਾ ਨਾਮ ਹੀ ਮੇਰਾ ਆਸਰਾ ਸਹਾਰਾ ਹੈ। ਸੰਤ ਸ਼ਰਨ ਸਾਜਨ ਪਰੋ ਸੁਆਮੀ ਸਿਮਰ ਅਨੰਤ। ਮਹਾਰਾਜ ਕਹਿੰਦੇ ਨੇ ਭਾਈ ਸੰਤ ਜਨੋ, ਸੱਜਣੋ, ਪ੍ਰੇਮੀਓ, ਗੁਰੂ ਦੀ ਸ਼ਰਨ ਪਰੀਏ, ਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨੀ ਲੱਗੇ ਰਹੀਏ। ਸੂਕੇ ਤੇ ਹਰਿਆ ਥੀਆ ਨਾਨਕ ਜਪ ਭਗਵੰਤ। ਤੇ ਖਾਲਸਾ ਜੀ ਜਿਹੜੇ ਸੁੱਕ ਚੁੱਕੇ ਮਨੁੱਖ ਨੇ ਮਾਇਆ ਦੇ ਵਿੱਚ, ਜਾਂ ਸੁੱਕ ਚੁੱਕੇ ਜਿਹੜੇ ਲੇਖ ਨੇ, ਕਰਮ ਨੇ, ਮਹਾਰਾਜ ਕਹਿੰਦੇ ਉਹ ਨਾਮ ਜਪ ਕੇ ਭਗਵੰਤ ਪਰਮੇਸ਼ਰ ਅਕਾਲ ਪੁਰਖ ਦਾ ਉਹ ਹਰੇ ਹੋ ਜਾਂਦੇ, ਸੁੱਖ ਵਰਤ ਜਾਂਦਾ, ਚੜ੍ਹਦੀ ਕਲਾ ਹੋ ਜਾਂਦੀ। ਸੋ ਖਾਲਸਾ ਜੀ ਮਹਾਰਾਜ ਮਿਹਰਾਂ ਸਾਰਿਆਂ ਨੂੰ ਵਰਤਾਉਣ। ਸ਼ਹੀਦਾਂ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਰਿਹਾ ਕਰੋ, ਕਿਉਂਕਿ ਸ਼ਹੀਦ ਜਿਹੜੇ ਨੇ ਖਾਲਸਾ ਜੀ ਕਲਗੀਧਰ ਪਾਤਸ਼ਾਹ ਨੇ ਦੱਸਣਾ ਕੀਤਾ ਕਿ ਜਿਹੜੀ ਸ੍ਰਿਸ਼ਟੀ ਦੀ ਜੋ ਖੰਡ ਬ੍ਰਹਮੰਡ ਦੀ ਸਭ ਤੋਂ ਵੱਡੀ ਸ਼ਕਤੀ ਸ਼ਹੀਦ ਸਿੰਘ ਨੇ। ਸੋ ਜਿੰਨੀਆਂ ਵੀ ਖਾਲਸਾ ਜੀ ਮਾੜੀਆਂ ਰੂਹਾਂ, ਜਿਵੇਂ ਜਮਦੂਤ ਹੋਏ, ਜਮ ਹੋਏ, ਜਖ ਹੋਏ, ਕਿੰਨਰ ਹੋਏ, ਪਿਸਾਚ ਹੋਏ, ਪ੍ਰੇਤ ਹੋਏ, ਭੂਤ ਹੋਏ, ਇਹ ਸਾਰੀਆਂ ਮਾੜੀਆਂ ਰੂਹਾਂ। ਤੇ ਜਿੰਨੀਆਂ ਚੰਗੀਆਂ ਰੂਹਾਂ ਖਾਲਸਾ ਜੀ ਦੇਵ ਹੋਏ, ਦੇਵੀਆਂ ਹੋਈਆਂ, ਸੋ ਇਹ ਜਿਹੜੇ ਦੇਵਤੇ ਨੇ, ਇਹ ਸਾਰੀਆਂ ਚੰਗੀਆਂ ਰੂਹਾਂ, ਇਹਨਾਂ ਸਾਰੀਆਂ ਜਿਹੜੀਆਂ ਖਾਲਸਾ ਜੀ ਸ਼ਕਤੀਆਂ ਨੇ, ਇਹਨਾਂ ਸ਼ਕਤੀਆਂ ਤੋਂ ਕਿਤੇ ਬਹੁਤ ਵੱਡੇ ਸ਼ਹੀਦ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਲਾਡਲੇ। ਸੋ ਇਹਨਾਂ ਸ਼ਹੀਦਾਂ ਨੂੰ ਅਦਬ ਨਾਲ ਨਮਸਕਾਰ, ਪ੍ਰੇਮ ਨਾਲ ਨਮਸਕਾਰ ਕਰੀਏ, ਫਿਰ ਖਾਲਸਾ ਜੀ ਪਾਪ ਕੱਟੇ ਜਾਂਦੇ। ਸੋ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।